ਹਾਏ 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 ਓਏ, ਜਲਦੀ ਜਲਦੀ ਕੋਈ ਪਾ ਦਿਓ ਘਰ। ਹਾਏ ਹਾਏ ਕੋ ਹੈਲੋ, ਕੋਈ ਕਰ ਦਿਓ ਮੇਰਾ ਹੈਲਪ ਕਰ ਦਿਓ ਮੇਰੇ। ਹਾਂ, ਮੈਂ ਤਾਂ ਇੱਥੇ ਹੀ ਪਿਆ ਰਹੂੰਗਾ ਜੀ ਬਸ। ਮੈਂ ਤਾਂ ਇੱਥੇ ਕਿਤੇ ਨਹੀਂ ਜਾਣਾ ਹੈਗਾ ਬਸ। ਨਾ ਮੈਂ ਰੋਟੀ ਖਾਵਾਂ, ਨਾ ਭੁੱਖਾ ਭਾਣਾ, ਮੈਂ ਇੱਥੇ ਹੀ ਪਿਆ ਰਹੂੰਗਾ, ਨਾ ਪਾਣੀ ਪੀਊਂਗਾ, ਇੱਥੇ ਹੀ ਪਿਆ ਰਹਿਣਾ ਮੈਂ, ਕਿਤੇ ਨਹੀਂ ਮੈਂ ਜਾਣਾ। ਆਪਦੇ ਘਰ ਨੂੰ ਮੈਂ ਕਿਤੇ ਨਹੀਂ ਛੱਡ ਕੇ ਜਾ ਸਕਦਾ। ਇਹੀ ਮੇਰਾ ਪਿਆਰ ਨਾਲ ਬਣਾਇਆ ਹੋਇਆ ਸੀ ਅਤੇ ਇਸ ਕਰਕੇ ਮੈਂ ਇਹਨੂੰ ਛੱਡ ਨਹੀਂ ਸਕਦਾ। ਮੈਂ ਇੱਥੇ ਹੀ ਪਿਆ ਰਹੂੰਗਾ। ਹਾਏ ਬਈ, ਮੈਂ ਇੱਥੋਂ ਨਹੀਂ ਉੱਠ ਸਕਦਾ। ਮੈਂ ਆਪਦੇ ਮਲਬੇ 'ਤੇ ਇੱਥੇ ਮੈਂ ਪਿਆ, ਮੈਂ ਨਹੀਂ ਕਿਤੇ ਵੀ ਜਾ ਸਕਦਾ, ਨਾ ਮੈਂ ਜਾਵਾਂ, ਇੱਥੇ ਹੀ ਪਿਆ ਰਹੂੰਗਾ, ਚਾਹੇ ਮੇਰੀ ਜਾਨ ਚਲੀ ਜਾਵੇ। ਫਿਰ ਬਾਅਦ 'ਚ ਚਾਹੇ ਕੋਈ ਮਦਦ ਕਰੇ ਨਾ ਕਰੇ, ਕੋਈ ਉਹ ਨਹੀਂ ਮੈਨੂੰ ਫਰਕ ਪੈਣਾ। ਜੋ ਮਰੇ ਹੀ ਗਿਆ ਬੰਦਾ, ਫਿਰ ਉਹਦਾ ਕੀ ਫਾਇਦਾ ਮਦਦ ਕਰੀਦਾ।
ਹਾਂਜੀ ਅ, ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਨਰੇਸ਼ ਕੁਮਾਰ ਜੀ।
ਨਰੇਸ਼ ਜੀ, ਕੀ ਗੱਲ ਤੁਸੀਂ ਮਲਬੇ ਦੇ ਹੇਠ ਕਿਉਂ ਪਏ ਹੋ ਤੁਸੀਂ ਇਦਾਂ?
ਮਲਬੇ 'ਤੇ ਮੇਰਾ ਘਰ ਢਹਿ ਗਿਆ ਜੀ ਅਤੇ ਮੈਂ ਕੀ ਕਰਾਂ ਹੁਣ, ਮੇਰਾ ਕੋਈ ਨਹੀਂ ਹੈਗਾ ਹੁਣ।
ਹੂੰ ਕਿਵੇਂ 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 ਗਿਰੀ ਛੱਤ ਤੁਹਾਡੇ ਘਰ ਦੀ?
ਸਾਡੇ ਘਰ ਦੀ ਇੱਕ ਛੱਤ ਜਨਮ ਅਸ਼ਟਮੀ ਵਾਲੇ ਵੀ ਮੀਂਹ ਪੈ ਗਿਆ ਜੀ ਅਤੇ ਅੱਧੀ ਰਾਤ ਨੂੰ ਛੱਤ ਗਿਰ ਗਈ ਅਤੇ ਅਸੀਂ ਬਚ ਗਏ
ਹੂੰ ਹੂੰ
ਅਤੇ ਸਾਡੀ ਨੁਕਸਾਨ ਹੋ ਜਾਣਾ ਤੀ, ਲੱਤ ਬਾਂਹ ਟੁੱਟ ਜਾਂਦੀ ਕਿਸੇ ਦੀ, ਤਾਂ ਮੈਂ ਕਿੱਥੇ ਜਾਂਦਾ।
ਠੀਕ ਹੈ। ਕਿਸੇ ਰਿਸ਼ਤੇਦਾਰ ਨੇ ਕਿਸੇ ਨੇ ਹੈਲਪ ਮਦਦ?
ਕਿਸੇ ਰਿਸ਼ਤੇਦਾਰ ਨੇ ਨਹੀਂ ਮੇਰੀ ਮਦਦ ਕੀਤੀ, ਕਿਸੇ ਹੋਰ ਨੇ ਨਹੀਂ ਕਰੀ।
ਹੂੰ
ਸਭ ਨੂੰ ਐਮ ਸੀ ਨੂੰ ਵੀ ਮੈਂ
ਗੁਹਾਰਾਂ ਲਗਾਈਆਂ?
ਗੁਹਾਰਾਂ ਲਾਈਆਂ, ਉਹਨੇ ਵੀ ਜਵਾਬ ਦੇ ਦਿੱਤਾ।
ਹੂੰ ਠੀਕ
ਅਤੇ ਹੁਣ ਲੋਕੋ, ਹੁਣ ਦੱਸੋ ਮੈਂ ਕੀ ਕਰ ਸਕਦਾ।
ਠੀਕ ਹੈ। ਸੋ ਤੁਸੀਂ ਕ- ਕਮਾਈ ਦਾ ਸਾਧਨ ਕੀ ਹੈ ਤੁਹਾਡਾ? ਤੁਸੀਂ ਕੀ ਕੰਮਕਾਜ ਕਰਦੇ ਹੋ ਤੁਸੀਂ?
ਆਈ ਮੈਂ ਕਰਦਾ ਜੀ ਦਿਹਾੜੀ ਦਾ।
ਹੂੰ
ਦਿਹਾੜੀ 'ਤੇ ਹੁਣ ਤੁਹਾਨੂੰ ਪਤਾ ਹੀ ਹੈ ਵੀ ਕਿੰਨੀ ਕੁ ਦਿਹਾੜੀ ਹੁੰਦੀ ਹੈ ਜੀ।
ਹੂੰ
ਕਦੇ ਕੰਮ ਮਿਲ ਗਿਆ, ਕਦੇ ਨਹੀਂ ਮਿਲ ਗਿਆ ਜੀ।
ਹੂੰ ਤੁਸੀਂ ਖੁਦ ਚ- ਘਰ ਦੀ ਛੱਤ ਪਾਉਣ ਲਈ ਸਮਰੱਥ ਨਹੀਂ ਹੈਗੇ?
ਅਤੇ ਮੈਂ ਛੱਤ ਨਹੀਂ ਪੈ ਸਕਦੀ ਵੀਰ ਜੀ।
ਹਾਂ।
ਨਹੀਂ।
ਤੁਹਾਡੀ ਸਿਹਤ ਸੰਬੰਧੀ ਤੁਹਾਨੂੰ ਸਮੱਸਿਆਵਾਂ ਵੀ ਨੇ ਕੁਝ? ਕੀ ਗੱਲਬਾਤ ਹੈ?
ਹਾਂਜੀ, ਮੈਂ ਤਿੰਨ ਹਾਰਟ ਦੀ ਹਾਰਟ ਦੀ ਪ੍ਰੋਬਲਮ ਹੈ, ਤਿੰਨ ਹਾਰਟ ਹੋ ਗਈ
ਹੂੰ।
ਅਤੇ ਘਰ ਦੇ ਹੈਗੇ ਜੀ ਬਿਮਾਰ, ਘਰ ਦੇ ਵੀ ਸਾਹ ਦੀ ਬਿਮਾਰੀ ਹੈ ਜੀ ਉਹਨਾਂ ਨੂੰ, ਉਹ ਨਹੀਂ ਕਰ ਸਕਦੇ ਕੁਛ।
ਤੁਹਾਨੂੰ ਇੰਨੀ ਬਿਮਾਰੀ ਹੈ, ਤੁਸੀਂ ਹਾਰਟ ਦੇ ਪੇਸ਼ੈਂਟ ਹੋ, ਤੁਸੀਂ ਐਵੇਂ ਮਲਬੇ ਤੇ ਕਿਉਂ ਪਏ ਹੋ ਫਿਰ ਤੁਸੀਂ?
ਅਤੇ ਮਲਬੇ 'ਤੇ ਤਾਂ ਹੀ ਪਊਂਗਾ ਜੀ ਜੇ ਕੋਈ ਕਿਸੇ ਪਾਸੋਂ ਹੈਲਪ ਨਹੀਂ ਮਿਲਦੀ ਹੈਗੀ।
ਹੂੰ।
ਅਤੇ ਮੇਰਾ ਮਸਾਂ ਘਰ ਪਿਆ ਸੀਗਾ ਉਦੋਂ।
ਪਰ ਤੁਹਾਡੀ ਸਿਹਤ ਵੀ ਖਰਾਬ ਹੋ ਸਕਦੀ ਹੈ ਐਵੇਂ।
ਸਿਹਤ ਖਰਾਬ ਹੋ ਸਕਦੀ ਹੈ ਜੀ। ਹੁਣ ਮੈਂ ਕੀ ਕਰਾਂ, ਇੱਥੇ ਹੀ ਪਿਆ ਗਾ, ਬਸ ਇੱਥੇ ਹੀ ਪਿਆ ਰਹੂੰਗਾ ਮੈਂ।
ਠੀਕ। ਕੀ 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 ਤੁਸੀਂ ਗੁਹਾਰ ਕੀ ਲਗਾਉਣਾ ਚਾਹੁੰਦੇ ਹੋ? ਤੁਸੀਂ ਮਦਦ ਲਈ ਕਹੋਗੇ ਕੁਝ?
ਮਦਦ ਇਹ ਵੀ ਜੇ ਕਰ ਸਕਦੇ ਹੋ ਤੁਸੀਂ ਕਰ ਦਿਓ ਜਿੰਨੀ ਕੁ ਹੁੰਦੀ ਹੈ ਤੁਹਾਡੇ ਤੋਂ, ਅਤੇ ਨਹੀਂ ਤਾਂ ਫਿਰ ਮੇਰੀ ਇੱਥੇ ਹੀ ਉਹ।
ਨੰਬਰ, ਆਪਦਾ ਨੰਬਰ ਸ਼ੇਅਰ ਕਰੋਗੇ?
ਨੰਬਰ ਮੇਰਾ ਹੈਗਾ ਸਤਾਨਵੇਂ ਅੱਠ ਸੌ ਦਸ ਇਕਾਹਠ ਸੱਤ ਸੌ ਅਠਾਈ।
ਬਸ।